ਜਿੱਤ ਜਾਂਦਾ ਸੀਗਾ, ਕਿਉਂਕਿ ਸਰਕਾਰ ਦਾ ਪਹਿਲੇ ਜਿਹੜੇ ਸਾਲ 2 ਸਾਲ ਹੁੰਦੀ ਆ, ਪੂਰੀ ਲੋਕਾਂ ਦੇ ਵਿੱਚ ਸਰਕਾਰ ਦੇ ਹੱਕ 'ਚ ਹੁੰਦੇ ਆ ਲੋਕ, ਤੇ ਲੇਕਿਨ ਹੌਲੀ ਹੌਲੀ ਸਰਕਾਰ ਦਾ ਵਿਰੋਧ ਹੋਣ ਲੱਗ ਜਾਂਦਾ। ਸੋ ਇਸ ਕਰਕੇ ਇਲੈਕਸ਼ਨ ਲੇਟ ਹੋਈ ਕਰਕੇ ਇਹਦੀ ਬੜੀ ਅਹਿਮੀਅਤ ਸੀਗੀ। ਅਤੇ ਖਾਸ ਤੌਰ ਤੇ ਆਪਣਾ ਜਿਹੜਾ ਮਸਲਾ ਹੈਗਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਆਪਾਂ ਸਾਰੇ ਲੰਬੇ ਸਮੇਂ ਤੋਂ ਜੁੜੇ ਹੋਏ ਹਾਂ ਪਾਰਟੀ ਦੇ, ਜਿਹੜੇ ਉਹ ਨਹੀਂ ਫੜੇ ਗਏ। ਫਿਰ ਉੱਥੇ ਜਿਹੜੇ ਸ਼ਾਂਤਮਈ ਧਰਨਾ ਦੇ ਰਹੀਆਂ ਸੀ ਸੰਗਤਾਂ, ਉਹਨਾਂ ਤੇ ਗੋਲੀਆਂ ਚਲਾਉਣ ਦਾ ਮਸਲਾ ਸੀ, ਜਿਸ ਕਰਕੇ ਸਾਡੀ ਸਿੱਖ ਸੰਗਤ ਦੇ ਵਿੱਚ ਵੱਡਾ ਰੋਸ ਸੀਗਾ। ਅਸੀਂ ਇਹ ਗੱਲਾਂ ਸਾਰੀਆਂ, ਸਾਡੀ ਕਮੇਟੀ ਬਣੀ ਸੀਗੀ, ਉਹਦੇ ਵਿੱਚ ਅਸੀਂ ਕੱਲੇ ਕੱਲੇ ਪੰਜਾਬ ਦੇ ਹਲਕੇ ਦੇ ਵਿੱਚ ਜਾ ਕੇ ਕੁਝ ਰਿਪੋਰਟ ਬਣਾਈ ਸੀ। ਮੈਂ ਕਮੇਟੀ ਦਾ ਮੈਂਬਰ ਸੀਗਾ। ਉਹ ਰਿਪੋਰਟ ਜਦੋਂ ਅਸੀਂ ਲਾਗੂ ਕਰਨ ਲੱਗਿਆ ਤਾਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਵੀ ਮੈਂ ਨਹੀਂ ਮੰਨਦਾ ਰਿਪੋਰਟ ਨੂੰ। ਮੈਂ ਕਿਹਾ ਵੀ ਇਹ ਸਾਰੇ ਸਿੱਖਾਂ ਦੀਆਂ ਭਾਵਨਾਵਾਂ ਨੇ, ਸਾਡੇ ਵਰਕਰ ਨੇ ਜਿਹੜੇ, ਅਸੀਂ ਇੱਕ ਹਲਕੇ 'ਚ 5-500 ਬੰਦੇ ਨਾਲ ਮੀਟਿੰਗ ਕਰਕੇ ਫਿਰ ਰਿਪੋਰਟ ਤਿਆਰ ਕੀਤੀ ਸੀ। ਸਾਨੂੰ ਹਰੇਕ
ਭਾਈ, ਇੱਧਰ ਹੀ ਕਰਾਂਗੇ। ਉਧਰੋਂ ਖਿੱਚਣਾ ਯਾਰ। ਭਾਈ ਜੀ, ਪਿੱਛੇ ਆ ਜਾਓ।
ਇੱਧਰ ਹੋ ਜਾਓ, ਇੱਧਰ ਬੀਬੀਆਂ ਨੂੰ ਉਹ ਲੱਗਣੀ ਹੈ, ਜਗ੍ਹਾ ਤਾਂ ਹੈ ਨਹੀਂ। ਹਰਕਿੰਦਰ ਵੀਰੇ, ਇੱਧਰ।
ਮਾੜੇ ਪਿੱਛੇ ਨੂੰ ਹੋ ਜਾਓ, ਪਿੱਛੇ ਨੂੰ।
ਮੇਜਰ ਕਰ ਆਇਆ, ਸਾਡਾ ਪਿੰਡ ਸਾਡੀ ਮੰਨਦੇ ਨਹੀਂ ਹੈ।
ਤੇਰੀ ਮਾੜੇ ਪਿੱਛੇ ਨੂੰ ਵੀਰੇ।
ਪਿੰਡ ਕਹਿ ਵੀ ਨਹੀਂ ਸਕਦੇ ਬਾਹਲਾ ਆਪਾਂ।
ਹਾਂਜੀ, ਦੇਖਿਓ ਭਾਜੀ ਮਾੜੇ।
ਅਰੇ ਇੱਧਰ ਨੂੰ, ਇਹਨਾਂ ਨੂੰ ਐਂ ਕਰ ਵੀਰੇ, ਐਂ ਹੋ, ਸੁਖਮਿੰਦਰ ਐਂ ਹੋ ਜਾ। ਆ ਕਰੋ ਇੱਧਰ ਨੂੰ ਬਾਈ, ਐਂ ਹੋ ਜਾ ਮਾੜਾ ਪਿੱਛੇ ਨੂੰ ਵੀਰੇ, ਪਿੱਛੇ ਨੂੰ ਇੱਧਰ ਆਈ।
ਮਾੜਾ ਮਾੜਾ ਥੱਲੇ ਕਰੀਂ ਵੀਰੇ। ਮਾੜਾ ਭਾਜੀ ਪਿੱਛੇ ਨੂੰ ਹੋਇਓ, ਪਿੱਛੇ ਨੂੰ।
ਕੀ ਕਹਿਣਾ ਚਾਹੁੰਦੇ ਜਿਹੜਾ ਕਿ ਜ਼ਿਲ੍ਹਾ ਤੇ ਬਲਾਕ ਸੰਮਤੀ ਜਿਹੜੇ
ਜਿਹੜੀਆਂ ਇਲੈਕਸ਼ਨ ਹੋਈ ਆ, ਉਹਦੇ ਵਿੱਚ ਸਾਡੇ ਇਆਲੀ ਖੁਰਦ ਜਿਹੜਾ ਸਾਡਾ ਆਪਣਾ ਪਿੰਡ ਆ, ਇੱਥੋਂ ਰਵਿੰਦਰ ਕੌਰ ਪਤਨੀ ਰਘਵੀਰ ਸਿੰਘ ਜੀ ਚੋਣ ਲੜੇ ਸੀਗੇ ਆਜ਼ਾਦ ਤੌਰ ਤੇ ਅਤੇ ਨਗਰ ਨਿਵਾਸੀਆਂ ਨੇ ਬਹੁਤ ਵੱਡੀ ਲੀਡ ਨਾਲ ਉਹਨਾਂ ਨੂੰ ਜਿਤਾਇਆ। ਮੈਂ ਸਾਰੇ ਜਿੱਥੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦਾ, ਉੱਥੇ ਮੈਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟ ਕੋਟ ਸ਼ੁਕਰਾਨਾ ਕਰਦਾ ਹਾਂ, ਜਿਨ੍ਹਾਂ ਨੇ ਸਾਰਿਆਂ ਨੇ, ਜਿਨ੍ਹਾਂ ਦੀ ਮਿਹਰ ਸਦਕਾ ਹੀ ਇਹ ਕਾਮਯਾਬੀ ਮਿਲੀ ਹੈ। ਤੇ ਸਮੁੱਚਾ ਹੀ ਨਗਰ ਆ ਜਿਹੜਾ ਇਕਜੁੱਟਤਾ ਦੇ ਨਾਲ ਸਾਰਿਆਂ ਨੇ, ਕਿਉਂਕਿ ਸਾਡੇ ਨਗਰ 'ਚ ਕੋਈ ਧੜੇਬੰਦੀ ਨਹੀਂ, ਕੋਈ ਪਾਰਟੀਬਾਜ਼ੀ ਨਹੀਂ, ਸਾਰੇ ਇਕੱਠੇ ਹੋ ਕੇ ਸਾਰੇ ਰਾਏ ਨੇ ਖੜਾਇਆ ਤੇ ਸਾਰਿਆਂ ਨੇ ਮਦਦ ਕੀਤੀ ਹੈ ਅਤੇ ਕਾਮਯਾਬ ਹੋਏ ਨੇ। ਮੈਂ ਇਹਨਾਂ ਨੂੰ ਵਧਾਈ ਦਿੰਦਾ।
ਸਰ, ਕਿੱਦਾਂ ਲੱਗਦਾ ਜਿਵੇਂ ਇੱਕ ਆਜ਼ਾਦ ਖੜ ਕੇ ਜਿਹੜੇ ਵਿਰੋਧੀ ਪਾਰਟੀਆਂ, ਜਿਹੜੀ ਮੌਜੂਦਾ ਸਰਕਾਰ ਹੁੰਦਾ ਵੀ ਸਾਰੀ ਸੀਟਾਂ ਤੁਹਾਡੇ ਵੱਲੋਂ ਕਾਮਯਾਬੀ?
ਚਲੋ, ਤਾਂ ਲੋਕਾਂ ਦੇ ਸਹਿਯੋਗ ਨਾਲ ਹੀ ਹੈ ਨਾ। ਸੋ ਕਿਉਂਕਿ ਸਰਕਾਰ ਵੀ ਨਹੀਂ ਸੀ, ਪਾਰਟੀ ਤੋਂ ਬਿਨਾਂ ਅਸੀਂ ਲੜ ਰਹੇ ਸੀ, ਪਰ ਸਾਰੇ ਹਲਕੇ ਦੇ ਵਿੱਚ ਹੀ ਲੋਕਾਂ ਨੇ ਬੜਾ ਸਾਥ ਦਿੱਤਾ। ਇੱਕ ਇਤਿਹਾਸ ਰਚਿਆ ਹਲਕੇ ਦਾਖੇ ਦੇ ਲੋਕਾਂ ਨੇ ਵੀ। ਸੋ ਮੈਂ ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦੀ ਹਾਂ।
ਅੱਜ ਲੋਕਾਂ ਨੂੰ ਕੀ ਲਾਸਟ ਮੈਸੇਜ ਹੈ?
ਮੈਸੇਜ ਕਿ ਅਸੀਂ ਹਮੇਸ਼ਾ ਹੀ ਹਾਜ਼ਰ ਹਾਂ ਲੋਕਾਂ ਦੇ ਲਈ, ਦਿਨ ਰਾਤ ਕਦੇ ਦੁੱਖ ਸੁੱਖ ਦੇ ਜਿੱਥੇ ਵੀ ਸਾਡੀ ਲੋੜ ਆ, ਹਮੇਸ਼ਾ ਹੀ ਲੋਕਾਂ ਦੇ ਵਿੱਚ ਹਾਜ਼ਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਵਿੱਚ ਵੀ ਰਹਾਂਗੇ। ਕਦੇ ਵੀ ਕਿਸੇ ਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਮਿਲੇਗਾ।
ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਸਨਮਾਨ ਸਮਾਰੋਹ ਰੱਖਿਆ ਸੀਗਾ, ਜਿਹੜੀਆਂ ਕਿ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ, ਉਹਦੇ ਵਿੱਚ ਜੋ ਇਆਲੀ ਸਾਹਿਬ ਨੇ ਸਾਨੂੰ ਮਾਣ ਬਖਸ਼ਿਆ, ਟਿਕਟ ਦੇ ਕੇ ਉਹਦੇ ਜਿੱਤ ਪ੍ਰਾਪਤ ਕੀਤੀ। ਜੋ ਇਆਲੀ ਸਾਹਿਬ ਸਿਧਾਂਤ ਲੈ ਕੇ ਚੱਲੇ ਨੇ, ਅਕਾਲ ਤਖਤ ਦੀ ਮਰਿਆਦਾ ਔਰ ਸਿੱਖੀ ਸਿਧਾਂਤਾਂ ਨੂੰ ਅੱਗੇ ਰੱਖ ਕੇ ਜੋ ਇਹ ਇਆਲੀ ਸਾਹਿਬ ਨੇ ਜਿੱਤ ਪ੍ਰਾਪਤ ਕੀਤੀ ਆ, ਉਹ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਉਹਨਾਂ ਦੀ ਸੋਚ ਨੂੰ ਅੱਗੇ ਵਧਾਉਂਦੇ ਹੋਏ ਸਾਡੇ ਨਾਲ ਇਹ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ ਔਰ ਜਿੱਤ ਪ੍ਰਾਪਤ ਕੀਤੀ। ਇੰਨਾ ਹੀ ਕਹਿੰਦਾ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਵੀਰ ਜੀ, ਅੱਜ ਜਿਹੜਾ ਕਿ ਬਲਾਕ ਸੰਮਤੀ ਇਲੈਕਸ਼ਨ ਦੌਰਾਨ ਤੁਸੀਂ ਜਿੱਤ ਕੇ ਅੱਜ ਇਆਲੀ ਸਾਹਿਬ ਸਨਮਾਨ ਕਰਨ ਤੋਂ ਆਏ?
ਅਸੀਂ ਬਲਾਕ ਸੰਮਤੀ ਦੇ ਤਾਂ ਸਾਰਿਆਂ ਦਾ ਧੰਨਵਾਦ ਕਰਾਂਗੇ ਜੀ, ਇਆਲੀ ਸਾਹਿਬ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਇਹ ਟਿਕਟ ਦੇ ਕੇ ਨਵਾਜਿਆ ਔਰ ਉਹਨਾਂ ਦੇ ਸੋਚ ਨੂੰ ਅੱਗੇ ਲੈ ਕੇ ਜਾ ਰਹੇ ਨੇ ਸਾਰੇ ਪਿੰਡ ਵਾਲੇ, ਸਾਰੇ ਨਗਰ ਨਿਵਾਸੀਆਂ ਨੇ ਉਹਨਾਂ ਦੀ ਬੇਨਤੀ ਨੂੰ ਪ੍ਰਵਾਨ ਕੀਤਾ, ਸਾਨੂੰ ਵੱਡੀ ਲੀਡ ਦੇ ਨਾਲ ਜਿਤਾਇਆ।
ਅੱਜ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਲੋਕਾਂ ਵਾਸਤੇ ਇਆਲੀ ਸਾਹਿਬ ਨੇ ਦੱਸਤਾ ਵੀ ਹਾਜ਼ਰ ਹਾਂ 24 ਘੰਟੇ, ਪਹਿਲਾਂ ਵੀ ਸੇਵਾ ਕਰਦੇ ਰਹੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਵੀ ਸੇਵਾ ਕਰਦੇ ਰਹਾਂਗੇ ਨਗਰ ਦੀ, ਜਿੱਥੇ ਵੀ ਸਾਡੀ ਡਿਊਟੀ ਲੱਗੂਗੀ ਡਿਊਟੀ ਨਿਭਾਵਾਂਗੇ ਜੀ।